ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਿਆ ਮੱਕੀ ਵਾਲੇ ਖੇਤ ਪਿੰਡ ਤੇ ਲੱਗਿਆ ਪਾਣੀ ਲਾਉਣ ਜਨਰੇਟਰ ਨਾਲ ਫੇਰ ਅੱਜ। ਤੇ ਇੱਕ ਲਾਇਆ ਅੱਜ ਤੋਂ ਚਾਰ ਦਿਨ ਪਹਿਲਾਂ ਤੇ ਚਾਰ ਦਿਨ ਹੋ ਗਏ ਆ। ਤੇ ਵਿੱਚ ਖਾਲਾਂ ਗਿੱਲੀਆਂ ਵੀ ਹੈਗੀਆਂ ਜਿੱਥੇ ਛਾਂ ਜੀ ਪੈਂਦੀ ਆ। ਤੇ ਵੈਸੇ ਮੁੜਦਾ ਹੀ ਤਾਂ ਕੋਈ ਕੋਈ ਆਪਾਂ ਕਹਿ ਲਈਏ ਮੱਕੀ ਵੀ ਖਾਸ ਨਹੀਂ ਮੁੜਦੀ। ਤੇ ਬਾਕੀ ਇੱਕ ਮਹੀਨੇ ਦੀ ਇਹ ਹੋ ਗਈ ਹੈ ਤਕਰੀਬਨ, ਅੱਜ ਹੋ ਗਈ ਹੈ ਤਿੰਨ ਤਰੀਕ ਤੇ ਚਾਰ ਮਈ ਨੂੰ ਆਪਾਂ ਬੀਜੀ ਸੀ ਮੱਕੀ ਇਹ X ਬਾਨਵੇਂ। ਤੇ ਗਰੋਥ ਇਹਦੀ ਦੇਖ ਸਕਦੇ ਆ ਕਿੰਨੀ ਆ। ਤੇ ਲੱਕ ਲੱਕ ਆ ਗਈ ਆ ਉੱਤੋਂ, ਇਹ ਕਰ ਗਈ ਆ ਛਾਂ ਜੀ ਪੂਰੀ, ਜਾਣੀ ਐ ਬੱਟਾਂ ਜਿਵੇਂ ਦਿਸਣ ਹਟ ਗਈ ਆ। ਤੇ ਆਹ ਨਿਕਲਣ ਚ ਫਰਕ ਸੀ ਜਿਵੇਂ ਉੱਨੀ ਇੱਕੀ ਹੈਗਾ ਨਾ ਹਾਈਟ ਦਾ ਉੱਨੀ ਇੱਕੀ ਫਰਕ, ਪਰ ਫੇਰ ਵੀ ਜਾਣੀ ਠੀਕ ਆ ਗਰੋਥ ਪੂਰੀ, ਪੱਤਾ ਪੁੱਤਾ ਚੌੜਾ ਵਾ ਪੂਰਾ। ਤੇ ਯੂਰੀਆ ਇਹਨੂੰ ਪਾਉਣਾ ਵਾ ਕੱਲ੍ਹ ਨੂੰ ਗੱਟੂ, ਤੇ ਨਾਲ ਹੀ ਸਪਰੇਅ ਹੋਣੀ ਹੈ ਇਹਦੀ ਇੱਕ, ਤੇ ਦੂਆ ਕੋਈ ਸਪਰੇਅ ਨਹੀਂ ਕਰਨੀ ਆਪਾਂ। ਤੇ ਜਾਣੀ ਅਸਲੀ ਮੰਨ ਕੇ ਚੱਲੀਏ ਦੋ ਸਪਰੇਅ ਹੀ ਹੋਈਆਂ ਟੌਪ ਵਾਲੀਆਂ। ਤੇ ਇੱਕ ਕੀਤੀ ਸੀ ਆਪਾਂ ਪਹਿਲਾਂ ਐਸ ਪੀ ਪ੍ਰਧਾਨ, ਤੇ ਉਹਨੇ ਵਾਲਾ ਰਿਜ਼ਲਟ ਦਿੱਤਾ ਨਹੀਂ ਗਰਮੀ ਕਰਕੇ, ਤੇ ਉਹ ਫਿਰ ਕੈਂਸਲ ਕਰਕੇ ਆਪਾਂ ਜਾਣੀ ਕਰਤੀ ਸੀਗੀ। ਕੈਂਸਲ ਦਾ ਮਤਲਬ ਇਹ ਆ ਵੀ ਉਹ ਤੋਂ ਰਿਜ਼ਲਟ ਨਹੀਂ ਲਿਆ, ਚੌਥੇ ਦਿਨ ਦੁਬਾਰਾ ਕਰਤੀ ਸੀਗੀ ਆਪਾਂ ਡਿਊ ਪਾਉਂਡ ਦੀ। ਤੇ ਬਾਕੀ ਉਹਦਾ ਰਿਜ਼ਲਟ ਵਧੀਆ ਰਿਹਾ। ਇੱਕ ਕੀਤੀ ਹੋਈ ਆ ਤੇ ਹੁਣ ਚਾਰ ਕੁ ਪਾਣੀ ਲੱਗ ਗਏ ਉਦੋਂ ਬਾਅਦ ਸਪਰੇਅ ਕਰਕੇ, ਤੇ ਉਦੋਂ ਬਾਅਦ ਹੁਣ ਕੱਲ੍ਹ ਨੂੰ ਕਰਨੀ ਆ ਆਪਾਂ ਫੇਰ। ਤੇ ਇੱਕ ਮਹੀਨੇ ਦੀ ਇਹ ਹੋਈ ਆ, ਜਾਣੀ ਇੱਕ ਦਿਨ ਆਪਾਂ ਕਹਿ ਲਈਏ ਵੀ ਘੱਟ ਹੀ ਆ ਇਹ 'ਚ। ਤੇ ਬਾਕੀ ਸੈੱਟ ਆ ਪੂਰੀ, ਤੇ ਨਾੜ ਨੂੜ ਥੱਲਿਓਂ ਪੂਰਾ ਬਣਿਆ ਹੋਇਆ ਮੱਕੀ ਦਾ। ਤੇ ਹਾਈਟ ਦੇਖ ਸਕਦੇ ਆ ਵੀ ਕਿੰਨੀ ਕੁ ਹੋਊਗੀ ਬੈੱਡ ਤੋਂ। ਤੇ ਬਾਕੀ ਲਾਉਂਦੇ ਪਾਣੀ, ਜਨਰੇਟਰ ਚੱਲਦਾ ਵਾ, ਨੱਕੇ ਨੁੱਕੇ ਪਰਲੇ ਚ ਕਰਤੇ ਸੈੱਟ ਪਹਿਲਾਂ ਆਪਾਂ। ਤੇ ਬਾਕੀ ਇੱਧਰ ਆਊਗਾ ਬਾਅਦ ਚ ਪਾਣੀ। ਪਾਣੀ ਖਾਲ ਵਿੱਚ ਬਰਫ਼ ਵਾਂਗੂ ਲੱਗਦਾ। ਤੇ ਹੁਣ ਤਾਂ ਹਵਾ ਚੱਲਦੀ ਹੈ ਦੁਪਹਿਰੇ ਜੇ ਤਪਸ਼ ਜੀ ਜਦੋਂ ਵੱਧਦੀ ਹੈ ਨਾ ਗਿਆਰਾਂ ਕੁ ਵਜੇ ਤੋਂ ਲੈ ਕੇ ਤਿੰਨ ਕੁ ਵਜੇ ਤੱਕ, ਤੇ ਉਦੋਂ ਪਾਰਾ ਚੜ੍ਹਦਾ ਪੂਰਾ। ਤੇ ਮੱਕੀ ਨੂੰ ਜਿਵੇਂ ਪਾਣੀ ਪਾਣੀ ਲੱਗੀ ਜਾਂਦਾ। ਤੇ ਵੈਸੇ ਇਹ ਵੀ ਨਹੀਂ ਮੁੜੀ, ਤੇ ਜਾਣੀ ਉਹ ਕੰਨ ਖੜੇ ਕੀਤੇ ਹੋਏ ਪੂਰੇ ਪੱਤਿਆਂ ਦੇ ਤਾਹਾਂ ਨੂੰ, ਤੇ ਮੁੜਨ ਨਹੀਂ ਦਿੱਤੀ ਆਪਾਂ ਹਜੇ ਤੱਕ ਮੱਕੀ। ਤੇ ਟਰਾਂਸਫਾਰਮ ਆਪਣਾ ਉਹ ਸਾਹਮਣੇ ਵਾਲਾ ਮੱਚਿਆ ਹੋਇਆ ਸ਼ੁੱਕਰਵਾਰ ਦਾ, ਤੇ ਅੱਜ ਸੋਮਵਾਰ ਹੋ ਗਿਆ, ਅੱਜ ਮਿਲਣਾ ਸੀਗਾ। ਤੇ ਹੁਣ ਜਿਹੜੇ ਬੰਦੇ ਜੇਈ ਦੀ ਡਿਊਟੀ ਆ ਉਹਨਾਂ ਦੀ ਅਦਲਾ ਬਦਲੀ ਹੋ ਗਈ, ਮਤਲਬ ਪ੍ਰਮੋਸ਼ਨ ਹੋ ਗਈ, ਤੇ ਉਹਦੇ ਕਰਕੇ ਜਿਹਦੀ ਡਿਊਟੀ ਆ ਹੁਣ ਉਹ ਛੁੱਟੀ ਤੇ ਆ ਹਜੇ, ਸ਼ਾਇਦ ਕੱਲ੍ਹ ਨੂੰ ਮਿਲ ਜਾਵੇ। ਤੇ ਫਿਰ ਆਪਣੇ ਹੁਣ ਚਾਰ ਦਿਨ ਨਿਕਲ ਜਾਣੇ ਜਨਰੇਟਰ ਨਾਲ, ਜਾਣੀ ਦੂਜਾ ਪਾਣੀ ਲਾਇਆ ਆਪਾਂ, ਇੱਕ ਪਹਿਲਾਂ ਲਾਇਆ ਸੀ ਜਨਰੇਟਰ ਨਾਲ ਚਾਰ ਦਿਨ ਪਹਿਲਾਂ, ਤੇ ਅੱਜ ਫਿਰ ਖਾੜੇ ਸੀਗੇ ਤੇ ਉੱਥੋਂ ਫਿਰ ਆਉਣਾ ਪੈ ਗਿਆ ਦੁਪਹਿਰੇ ਜੇ। ਤੇ ਬਾਕੀ ਚੱਲਦਾ ਹੁਣ ਮੱਕੀ ਪੂਰੀ ਜਾਣੀ ਜੋਬਨ ਚ ਆਪਾਂ ਕਹਿ ਲਈਏ ਹੁਣ, ਤੇ ਪੈਰ ਰੱਖਣ ਲੱਗ ਗਈ ਹੈ।
ਤੇ ਆ ਪੱਤਾ ਹੈਗਾ ਪਹਿਲਾਂ ਦਾ ਜਿਹੜਾ ਖਰਾਬ ਆ, ਤੇ ਫਿਰ ਵੀ ਜਾਣੀ ਕਰੰਟ 'ਚ ਆ ਮੱਕੀ, ਇੱਦਾਂ ਨਹੀਂ ਹੈਗਾ ਪੱਤਾ ਪੂਰਾ ਖੜਾ ਵਾ। ਤੇ ਬਾਕੀ ਦੇਖ ਸਕਦੇ ਆ ਸੁੰਡੀ ਸਾਂਡੀ ਦੀ ਕਿੰਨੀ ਕੁ ਕੀ ਸ਼ਿਕਾਇਤ ਆ। ਤੇ ਜਿਹੜਾ ਪੱਤਾ ਆਪਾਂ ਦੇਖਿਆ ਤੇ ਉਹ ਵੀ ਜਾਣੀ ਕਰੰਟ 'ਚ ਖੜਾ ਵਾ ਪੂਰਾ। ਤੇ ਬਾਕੀ ਠੀਕ ਆ ਮੱਕੀ ਉਹ ਹਿਸਾਬ ਨਾਲ। ਆਹ ਜਗ੍ਹਾ ਜੀ ਲੱਗਦੀ ਆ ਪਟਾ ਜਿਹਾ, ਜਿਵੇਂ ਮਾੜਾ ਮੋਟਾ ਪਾਣੀ ਨਾ ਵੀ ਹੋ ਜਾਂਦਾ, ਪਰ ਮੱਕੀ ਉਹ ਹਿਸਾਬ ਨਾਲ ਜਿਵੇਂ ਮਹੀਨੇ ਦੀ ਆ ਤਾਂ ਠੀਕ ਆ, ਸਿਰ ਜਿਹਾ ਜੋੜ ਗਈ ਆ ਪੂਰਾ। ਤੇ ਬਾਕੀ ਰੇਹ ਪਾਉਣਾ ਇਹਨੂੰ ਕੱਲ੍ਹ ਨੂੰ ਫੇਰ। ਤੇ ਚੱਲਿਆ ਲੋਡਰ ਲੈ ਕੇ, ਤੇ ਲੋਡਰ ਲਾਉਣ ਵਾਲਾ ਹੀ ਆ, ਬਸ ਇੱਕ ਅੱਧਾ ਦਿਨ ਹੀ ਆ, ਇਹਨੂੰ ਲਾਉਣਾ ਹੀ ਆ ਆਪਾਂ। ਤੇ ਬਾਕੀ ਇੱਥੇ ਚਾਹੀਦਾ ਸੀ ਕਿਸੇ ਬੰਦੇ ਨੂੰ, ਤੇ ਤਾਂ ਕਰਕੇ ਲਾਇਆ ਨਹੀਂ ਸੀ ਆਪਾਂ। ਤੇ ਬਾਕੀ ਯੂਰੀਆ ਲੈ ਕੇ ਚੱਲੇ ਆ ਬਾਹਰਲੇ ਖੇਤ, ਤੇ ਜਨਰੇਟਰ ਮਗਰ ਪਾਇਆ ਹੋਇਆ। ਤੇ ਕੱਲ੍ਹ ਜਨਰੇਟਰ ਚੱਲਦਾ ਸੀਗਾ ਤੇ ਰਾਤ ਹਨੇਰਾ ਹੋ ਗਿਆ, ਇੱਕ ਜਾਣੀ ਪਟਾ ਜਿਹਾ ਰਹਿ ਗਿਆ ਸੀਗਾ, ਤੇ ਨਾਲੇ ਖਾਲ ਭਰਿਆ ਆਵਾਂਗੇ, ਨਾਲੇ ਉਹਨੂੰ ਦਸ ਮਿੰਟ ਲਾ ਕੇ ਭਰਿਆ ਆਉਂਦੇ ਆ। ਤੇ ਗਣੇਸ਼ ਆ ਗਿਆ ਸੀਗਾ ਮੇਸੀ ਦਾ ਭਰਾ ਸਪਰੇਅ ਕਰਨ, ਤੇ ਨਾਲ ਹੀ ਯੂਰੀਆ ਪਾਉਣਾ। ਤੇ ਬਾਕੀ ਦਿਖਾਉਂਦੇ ਆ ਕਿਹੜੀ ਕਰਨੀ ਆ ਸਪਰੇਅ ਆਪਾਂ। ਪਹਿਲਾਂ ਵੀ ਇਹੀ ਕੀਤੀ ਸੀਗੀ ਤੇ ਹੁਣ ਵੀ ਉਹੀ ਕਰਨੀ ਆ। ਤੇ ਚੱਲਦੇ ਆ ਫਿਰ ਲੋਡਰ ਲੈ ਕੇ ਖੇਤ ਨੂੰ। ਜਨਰੇਟਰ ਚਲਾਤਾ, ਇੱਕ ਰਹਿੰਦਾ ਜਾਣੀ ਛੇ ਖਾਲੀਆਂ ਦਾ ਪਟਾ ਜਿਹਾ। ਤੇ ਬਾਕੀ ਪਨੀਰੀ ਵਾਲੀ ਤਿਆਰ ਪਈ ਹੈ ਪੈਲੀ ਆਪਣੀ, ਤੇ ਪਨੀਰੀ ਆਪਾਂ ਬੀਜਣੀ ਹੈ ਹਜੇ ਤਿੰਨ ਚਾਰ ਦਿਨ ਰੁਕ ਕੇ। ਤੇ ਬਾਕੀ ਖਾਲ ਫੇਰ ਹੋ ਗਿਆ ਸਾਫ਼ ਕਰਨ ਵਾਲਾ, ਤੇ ਪਾਣੀ ਲੱਗਦਾ ਕਰਕੇ ਛੇਤੀ ਹੋ ਜਾਂਦਾ ਖਰਾਬ। ਤੇ ਬਾਕੀ ਗਣੇਸ਼ ਲੱਗਿਆ ਤਿਆਰੀ ਵਾਰੀ ਕਰਨ ਸਪਰੇਅ ਦੀ ਤੇ ਯੂਰੀਆ ਪਾਉਣਾ। ਉਹ ਭਰ ਗਿਆ ਖੂੰਜੇ 'ਚ ਤਾਂ ਚਲਾ ਗਿਆ ਸੀ ਪਾਣੀ, ਉਹ ਥੋੜਾ ਜਿਹਾ ਰਹਿੰਦਾ ਦੋ ਕੁ ਫੁੱਟ ਚਲਾ ਗਿਆ ਵਾ, ਠੀਕ ਆ। ਉਹ ਤਾਂ ਖਾਲ ਦਾ ਪਾਣੀ ਬਹੁਤ ਸੀ। ਤੇ ਬਾਕੀ ਦੇਖ ਸਕਦੇ ਆ ਦਵਾਈ ਜਿਹੜੀ ਕਰਨੀ ਆ ਆਪਾਂ। ਇਹ ਤੇ ਦਵਾਈ ਹੈਗੀ ਆਪਣੀ ਇਹ ਅੰਗੇਜ਼, ਤੇ ਟੌਪ ਦਾ ਰਿਜ਼ਲਟ ਆ ਇਹਦਾ। ਤੇ ਮਹਿੰਗੀ ਹੈ ਵੈਸੇ ਆਮ ਨਾਲੋਂ ਥੋੜੀ ਜਿਹੀ, ਤੇ ਬਾਕੀ ਅੱਡੋ ਅੱਡੀ ਏਰੀਆ ਦਾ ਹਿਸਾਬ ਕਿਤਾਬ ਹੁੰਦਾ ਆਪਦਾ। ਤੇ ਊਂ ਜਿਹੜਾ ਪ੍ਰਿੰਟ ਰੇਟ ਆ ਇਹਦਾ ਦੇਖ ਸਕਦੇ ਆ ਅਠੱਤਰ ਸੌ ਪੰਜਾਹ ਰੁਪਈਏ ਆ। ਤੇ ਇਹ ਹੈਗੀ ਇੰਜੀਨ ਦੀ, ਤੇ ਇਹਦਾ ਰੇਟ ਹੈਗਾ ਇੱਕੀ ਸੌ ਤੇਰਾਂ। ਤੇ ਵੈਸੇ ਇਹ ਘੱਟ ਪੈਂਦੀ ਹੁੰਦੀ ਆ ਉੱਦਾਂ, ਕਿਉਂ ਪ੍ਰਿੰਟ ਰੇਟ ਵੱਧ ਹੁੰਦੇ ਆ ਥੋੜ੍ਹੇ ਜਿਹੇ। ਤੇ ਬਾਕੀ ਦਵਾਈ ਜਿਹੜੀ ਇਹ ਹੈਗੀ ਸੁੰਡੀ ਤੋਂ ਅੰਗੇਜ਼, ਤੇ ਟੌਪ ਦਾ ਰਿਜ਼ਲਟ ਇਹਦਾ। ਪਹਿਲਾਂ ਆਪਾਂ ਇਹੀ ਕੀਤੀ ਸੀ ਤੇ ਮਹੀਨੇ ਦੀ ਹੋ ਗਈ ਆ ਤਕਰੀਬਨ ਅੱਜ। ਇਹ ਚਾਰ ਤਰੀਕ ਨੂੰ, ਚਾਰ ਮਈ ਨੂੰ ਬੀਜੀ ਸੀ ਆਪਾਂ ਇਹ, ਤੇ ਅੱਜ ਚਾਰ ਜੂਨ ਹੋ ਗਈ ਆ। ਤੇ ਰੁਝਾਨ ਠੀਕ ਆ ਮੱਕੀ ਦਾ ਉਸ ਹਿਸਾਬ ਨਾਲ, ਜਿਵੇਂ ਦੇ ਹਿਸਾਬ ਨਾਲ ਗਰਮੀ ਪੈਂਦੀ ਆ ਨਾ, ਤੇ ਉਸ ਹਿਸਾਬ ਨਾਲ ਹਾਈਟ ਇਹਦੀ ਠੀਕ ਆ। ਤੇ ਯੂਰੀਆ ਵੱਧ ਲਾਇਆ ਸੀਗਾ ਤੇ ਇਹ 'ਚ ਬਚ ਜੂਗਾ, ਕਿਉਂਕਿ ਕਈ ਵਾਰੀ ਪਾਉਂਦਿਆਂ ਤੋਂ ਕੇਰਦਿਆਂ ਤੋਂ ਵੱਧ ਘੱਟ ਪੈ ਜਾਂਦਾ ਨੌ ਨਿੱਕੀ। ਇੱਥੋਂ ਫਿਰ ਯੂਰੀਆ ਪਾ ਕੇ ਜਾ ਵੜੀ ਉੱਥੇ।
ठीक।
ਜੇ ਯੂਰੀਆ ਪਾਉਣਾ, ਯੂਰੀਆ ਪਾ ਲਈ ਪਹਿਲਾਂ, ਮਗਲੇ ਟਾਈਮ ਕਰ ਲਈ ਸਪਰੇਅ। ਜੇ ਸਪਰੇਅ ਕਰਨੀ ਫਿਰ ਯੂਰੀਆ ਦੇਖ ਲਈ, ਜਿਵੇਂ ਮਰਜ਼ੀ ਕਰ ਲਈ। ਮਤਲਬ ਕਿ ਜਿਹੜੀਆਂ ਖਾਲੀਆਂ ਗਿੱਲੀਆਂ ਹੁੰਦੀਆਂ ਨਾ, ਫਿਰ ਗਲ ਜਾਂਦਾ। ਸਪਰੇਅ ਤਾਂ ਪੱਤਿਆਂ ਤੇ ਹੀ ਰਹਿਣੀ ਆ।
आहो, पहले स्प्रे ही कर लेता है, क्यों ये पानी सूख जाएगा ना, उधर रहो भी रहो।
ਹੂੰ ਉਹ ਤਾਂ ਇੱਕ ਹੀ ਹੋਣਾ ਪਾਣੀ ਵਾਲਾ ਤਾਂ, ਬਾਕੀ ਤਾਂ ਸਾਰਾ ਸੁੱਕਾ ਹੀ। ਇਹਦਾ ਰਾਤ ਦਾ ਲਾਇਆ ਹੋਇਆ ਸਾਰਾ ਪਾਣੀ
है ना भाई। हम ये स्प्रे करेंगे तो दोनों पासे से कर लेंगे, मगरो पानी सूख जाएगा।
ਆਹੋ, ਕਰ ਲਾ। ਬਾਕੀ ਆਪਾਂ ਸਪਰੇਅ ਜਿਹੜੀ ਕੀਤੀ ਆ ਵਾ ਪਹਿਲਾਂ ਵੀ, ਤੇ ਇਦਾਂ ਫੁਆਰੇ ਨਾਲ ਹੀ ਕਰਦੇ ਆ ਆਪਾਂ, ਤੇ ਕੋਈ ਕੱਟ ਵਾਲੀ ਨਿਯੋਜਨ ਨਾਲ ਨਹੀਂ ਕੀਤੀ ਸਪਰੇਅ ਆਪਾਂ, ਨਾ ਕੱਖਾਂ ਵਾਲੀ ਤੇ ਨਾ ਹੀ ਆਪਾਂ ਸੁੰਡੀ ਵਾਲੀ। ਤੇ ਰੁਝਾਨ ਮੱਕੀ ਦਾ ਦੇਖ ਸਕਦੇ ਆ, ਗੋਡਾ ਪੂਰਾ ਤੇ ਪੂਰੀ ਜਾਣੀ ਕਹਿ ਲਈਏ ਆਪਾਂ ਵੀ ਠੀਕ ਆ, ਉਸ ਹਿਸਾਬ ਨਾਲ ਸਿਰੇ ਆ ਮੱਕੀ ਆਪਦੇ ਟਾਈਮ ਦੇ ਹਿਸਾਬ ਨਾਲ, ਤੇ ਕੋਈ ਇਹ 'ਚ ਹੈ ਨਹੀਂ ਸ਼ਿਕਾਇਤ, ਪੂਰੀ ਸਾਫ਼ ਆ ਮੱਕੀ।